ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel jyotish gyan ਵਿੱਚ। ਉਮੀਦ ਹੈ ਠੀਕ ਹੋਵੋਗੇ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਗੱਲ ਕਰਾਂਗੇ ਆਪਾਂ 2 ਫਰਵਰੀ 2026 ਦਿਨ ਸੋਮਵਾਰ ਬਾਰੇ। 12 ਰਾਸ਼ੀਆਂ ਦਾ ਰਾਸ਼ੀਫਲ ਦੱਸਾਂਗੇ, panchang ਦੱਸਾਂਗੇ ਤੇ ਨਾਲ ਆਪਾਂ ਗੱਲ ਕਰਾਂਗੇ ਘਰ ਦੀ Negativity ਬਾਰੇ ਕਿ ਆਪਾਂ ਆਪਣੇ ਘਰ ਦੀ Negativity ਨੂੰ ਕਿਵੇਂ ਮਹਿਸੂਸ ਕਰ ਸਕਦੇ ਹਾਂ। Negativity ਕੀ ਹੈ? ਨਕਾਰਾਤਮਕ ਊਰਜਾ, ਤੇ ਪੋਜ਼ਿਟਿਵਿਟੀ ਕੀ ਹੈ? ਸਕਾਰਾਤਮਕ ਊਰਜਾ। ਜੇਕਰ ਆਪਣਾ ਔਰਾ ਸਟਰੋਂਗ ਹੈ ਤਾਂ ਆਪਾਂ ਨੂੰ ਇਹ ਮਹਿਸੂਸ ਹੋ ਸਕਦੀ ਹੈ ਤੇ ਆਪਾਂ ਕਿਹੜੇ ਉਪਾਅ ਕਰਕੇ Negativity ਨੂੰ ਦੂਰ ਕਰ ਸਕਦੇ ਹਾਂ, ਘੱਟ ਕਰ ਸਕਦੇ ਹਾਂ, ਇਸ ਤੇ ਆਪਾਂ ਡਿਟੇਲ ਦੇ ਵਿੱਚ ਜਾਣਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਲਾਈਕ ਕਰਕੇ ਫਿਰ ਹਾਈਪ ਦਾ ਆਪਸ਼ਨ ਆਏਗਾ, ਵੀਡੀਓ ਨੂੰ ਹਾਈਪ ਵੀ ਦਿਓ ਤੇ ਆਪਣਿਆਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ। ਵੀਡੀਓ ਨੂੰ ਐਂਡ ਤੱਕ ਦੇਖਿਓ ਜੀ। ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ panchang ਬਾਰੇ। ਮਾਘ ਦਾ ਮਹੀਨਾ ਰਹੇਗਾ। ਰਾਹੂ ਕਾਲ ਦਾ ਟਾਈਮ ਸਵੇਰੇ 7:30 ਤੋਂ 9 ਵਜੇ ਤੱਕ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਜੇ ਨਕਸ਼ਤਰ ਜੋ ਪੁਸ਼ਯ ਨਕਸ਼ਤਰ, ਸ਼ਨੀ ਦਾ ਨਕਸ਼ਤਰ ਚੱਲੇਗਾ ਰਾਤ 11:58 ਮਿੰਟ ਤੱਕ। ਉਸ ਤੋਂ ਬਾਅਦ ਅਸ਼ਲੇਸ਼ਾ ਨਕਸ਼ਤਰ ਚੱਲੇਗਾ, ਜੋ ਕਿ ਗੰਢਮੂਲ ਦਾ ਨਕਸ਼ਤਰ ਹੈ। ਇਸ ਨਕਸ਼ਤਰ ਵਿੱਚ ਪੈਦਾ ਹੋਣ ਵਾਲੇ ਬੱਚਿਆਂ ਨੂੰ ਗੰਢਮੂਲ ਦੀ ਪੂਜਾ ਲੱਗੇਗੀ। ਤੇ ਚੰਦਰਮਾ ਨੇ ਜੋ ਰਾਤ 10:46 ਮਿੰਟ ਤੱਕ ਕਰਕ ਰਾਸ਼ੀ ਦੇ ਵਿੱਚ ਰਹਿਣਗੇ, ਉਸ ਤੋਂ ਬਾਅਦ ਨੇ ਸਿੰਘ ਰਾਸ਼ੀ ਦੇ ਵਿੱਚ ਚਲੇ ਜਾਣਗੇ। ਸਿੰਘ ਰਾਸ਼ੀ ਦੇ ਵਿੱਚ ਪਹਿਲਾਂ ਤੋਂ ਹੀ ਕੇਤੂ ਹੈ, ਚੰਦਰ ਕੇਤੂ ਦੀ ਯੁਤੀ ਬਣੇਗੀ, ਉਸ ਤੇ ਆਪਾਂ ਕੱਲ ਵੀਡੀਓ ਤੁਹਾਨੂੰ ਪਾਵਾਂਗੇ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਬ੍ਰਹਮ ਮਹੂਰਤ। ਬ੍ਰਹਮ ਮਹੂਰਤ ਦਾ ਟਾਈਮ ਹੈ ਜਿਹੜਾ 5:24 ਮਿੰਟ ਤੋਂ ਸਵੇਰੇ ਸਟਾਰਟ ਹੋ ਕੇ 6:16 ਮਿੰਟ ਤੱਕ ਦਾ ਰਹੇਗਾ। ਇਸ ਟਾਈਮ ਤੇ ਕੀਤੀ ਗਈ ਪਾਠ ਪੂਜਾ ਸ਼ੁਭ ਫਲ ਦਿੰਦੀ ਹੈ। ਵੈਸੇ ਵੀ ਜੇ ਪ੍ਰਮਾਤਮਾ ਦੇ ਨਾਮ ਨਾਲ ਦਿਨ ਦੀ ਸ਼ੁਰੂਆਤ ਕੀਤੀ ਜਾਵੇ ਤਾਂ ਦਿਨ ਹੈ ਜਿਹੜਾ ਸ਼ੁਭ ਹੋ ਜਾਂਦਾ ਹੈ। ਹੁਣ ਗੱਲ ਕਰਦੇ ਆਪਾਂ Negativity ਬਾਰੇ। ਘਰ ਦੀ Negativity ਆਪਾਂ ਕਿਵੇਂ ਪਤਾ ਕਰ ਸਕਦੇ ਹਾਂ ਵੀ ਕਿ ਆਪਣੇ ਘਰ ਦੇ ਵਿੱਚ Negativity ਹੈ? ਇਸ ਦੇ ਕੁਝ ਸੰਕੇਤ ਹੁੰਦੇ ਨੇ ਜਿਹੜੇ ਆਪਾਂ ਨੂੰ ਪਤਾ ਲੱਗ ਜਾਂਦੇ ਨੇ। ਕਿਸੇ ਨਾ ਕਿਸੇ ਦਾ ਘਰ ਦੇ ਵਿੱਚ ਬਿਮਾਰ ਰਹਿਣਾ, ਲਗਾਤਾਰ ਬਿਮਾਰੀ ਚੱਲਦੀ ਰਹਿਣੀ, ਇਲੈਕਟ੍ਰੋਨਿਕ ਚੀਜ਼ਾਂ ਦਾ ਬਾਰ-ਬਾਰ ਖਰਾਬ ਹੋਣਾ, ਇਹ ਵੀ Negativity ਦਾ ਜਿਹੜਾ ਇੱਕ ਕਾਰਨ ਹੋ ਸਕਦਾ ਹੈ। ਤੇ ਦੂਸਰਾ, ਘਰ ਦੇ ਵਿੱਚ ਬਿਨਾਂ ਕਿਸੇ ਕਾਰਨ ਤੋਂ ਲੜਾਈ ਝਗੜਾ ਰਹਿਣਾ, ਇਹ ਵੀ Negativity ਹੈ। ਹਮੇਸ਼ਾ ਥਕਾਵਟ ਮਹਿਸੂਸ ਹੋਣਾ, ਆਲਸ ਰਹਿਣਾ, ਕਿਸੇ ਕੰਮ ਦੇ ਵਿੱਚ ਮਨ ਨਾ ਲੱਗਣਾ ਤੇ ਘਰ ਦੇ ਵਿੱਚ ਜਿਹੜਾ ਅਚਾਨਕ ਨੁਕਸਾਨ ਦਾ ਹੋਣਾ ਕਿਤੇ ਨਾ ਕਿਤੇ Negativity ਹੋ ਸਕਦੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਘਰ ਦੀ Negativity ਨੂੰ ਕਿਵੇਂ ਦੂਰ ਕੀਤਾ ਜਾ ਸਕਦਾ ਹੈ। ਸਭ ਤੋਂ ਪਹਿਲਾਂ ਜਿੱਥੇ ਵੀ ਤੁਹਾਡਾ ਮਨ ਲੱਗਦਾ ਹੈ, ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਤਾਂ ਉਹਨਾਂ ਦਾ 10 ਤੋਂ 15 ਮਿੰਟ ਤੁਸੀਂ ਘਰ ਦੇ ਵਿੱਚ ਸਵੇਰੇ ਪਾਠ ਜ਼ਰੂਰ ਚਲਾਉਣਾ ਤਾਂ ਕਿ ਘਰ ਦੇ ਵਿੱਚ ਜਿਹੜਾ ਪੋਜ਼ੀਟਿਵ ਔਰਾ ਬਣਿਆ ਰਹੇ। ਤੁਸੀਂ ਕੋਈ ਵੀ ਮੰਤਰ, ਕੋਈ ਵੀ ਪਾਠ ਇੱਕ ਵਾਰ ਜ਼ਰੂਰ ਘਰ ਦੇ ਵਿੱਚ ਚਲਾਉਣਾ ਹੈ। ਦੂਸਰਾ, ਤੁਸੀਂ ਘਰ ਦੀ ਛੱਤ ਹਮੇਸ਼ਾ ਹਮੇਸ਼ਾ ਜਿਹੜੀ ਉਹ ਸਾਫ਼ ਰੱਖਣੀ ਹੈ। ਘਰ ਦੀ ਛੱਤ ਤੇ ਕਬਾੜ ਨਹੀਂ ਰੱਖਣਾ ਤੇ ਜ਼ਿਆਦਾ ਤੁਸੀਂ ਖਾਲੀ ਘੜੇ ਵੀ ਘਰ ਦੇ ਵਿੱਚ ਨਹੀਂ ਰੱਖਣੇ, ਇਹ ਵੀ Negativity ਦਾ ਮੇਨ ਕਾਰਨ ਹੋ ਸਕਦਾ ਹੈ। ਤੀਸਰਾ, ਤੁਸੀਂ ਘਰ ਦੇ ਵਿੱਚ ਚੰਦਨ ਦੀ ਧੂਫ ਹੈ ਜਿਹੜੀ ਉਹ ਡੇਲੀ ਹੈ ਚਲਾਉਣੀ ਸਟਾਰਟ ਕਰੋ, ਤਾਂ ਇਸ ਦੇ ਨਾਲ ਜਿਹੜੀ ਹੈ Negativity ਘਰ ਦੇ ਵਿੱਚ ਘੱਟ ਹੋ ਜਾਂਦੀ ਹੈ। ਚੌਥਾ, ਤੁਸੀਂ ਕੀ ਕਰ ਸਕਦੇ ਹੋ, ਪੰਛੀਆਂ ਨੂੰ ਤੁਸੀਂ ਜੇਕਰ ਸਤਨਾਜਾ ਪਾਉਂਦੇ ਹੋ ਤਾਂ ਇਹ ਵੀ ਹੈ ਜਿਹੜਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਘਰ ਦੀ Negativity ਤੇ ਘਰ ਦੀਆਂ ਬਿਮਾਰੀਆਂ ਇਸ ਦੇ ਨਾਲ ਕਾਫੀ ਹੱਦ ਤੱਕ ਘੱਟ ਹੋ ਜਾਂਦੀਆਂ ਨੇ। ਪੰਜਵਾਂ, ਤੁਸੀਂ ਆਪਣੇ ਘਰ ਦੇ ਜੋ ਤੁਹਾਡੇ ਪਿੱਤਰ ਨੇ ਉਹਨਾਂ ਦਾ ਮਹੀਨੇ ਦੇ ਵਿੱਚ ਇੱਕ ਵਾਰ ਕੋਈ ਨਾ ਕੋਈ ਉਹਨਾਂ ਦੇ ਨਾਮ ਤੇ ਦਾਨ ਕਰਨਾ, ਜਾਂ ਤੁਸੀਂ ਉਹਨਾਂ ਦੇ ਨਾਮ ਤੇ ਖੀਰ ਬਣਾ ਕੇ ਕਿਸੇ ਨੂੰ ਖਵਾਉਣੀ ਜਾਂ ਕੋਈ ਕੱਪੜੇ ਵਗੈਰਾ ਦੇਣ ਦੇ ਨਾਲ ਵੀ ਘਰ ਦੀ Negativity ਘੱਟ ਹੋ ਜਾਂਦੀ ਹੈ। ਜਾਂ ਤੁਹਾਡੇ ਘਰ ਦੇ ਵਿੱਚ Negativity ਦਾ ਕਾਰਨ ਹੈ ਜਿਹੜਾ ਵਾਸਤੂ ਦੋਸ਼ ਵੀ ਹੋ ਸਕਦਾ ਹੈ। ਵਾਸਤੂ ਦੋਸ਼ ਨੂੰ ਦੂਰ ਕਰਨ ਦੇ ਲਈ ਤੁਸੀਂ ਡੇਲੀ ਧੂਫ ਕਰ ਸਕਦੇ ਹੋ। ਚੰਦਨ ਦੀ ਧੂਫ ਦੇ ਨਾਲ ਵਾਸਤੂ ਦੋਸ਼ ਹੈ ਜਿਹੜਾ ਕਾਫੀ ਹੱਦ ਤੱਕ ਖਤਮ ਹੋ ਜਾਂਦਾ ਹੈ। ਤੇ ਚੌਥਾ, ਤੁਸੀਂ ਇੱਕ ਹੋਰ ਕਰਿਆ ਕਰੋ ਕਿ ਘਰ ਦੇ ਵਿੱਚ ਲੀਕੇਜ ਬਹੁਤ ਘੱਟ ਹੋਣ ਦਿਆ ਕਰੋ। ਜੇਕਰ ਬਾਰ-ਬਾਰ ਪਾਣੀਆਂ ਦੀ ਲੀਕੇਜ ਹੋ ਰਹੀ ਹੈ ਟੂਟੀਆਂ ਦੀ, ਇਹ ਵੀ Negativity ਦਾ ਕਿਤੇ ਨਾ ਕਿਤੇ ਕਾਰਨ ਬਿਮਾਰੀ ਦਾ ਹੋ ਸਕਦਾ ਹੈ। ਇਹ ਤੁਸੀਂ ਕਰਕੇ ਦੇਖੋ, ਤੁਹਾਨੂੰ 100% ਫਾਇਦਾ ਮਿਲੇਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ 12 ਰਾਸ਼ੀਆਂ ਦੇ ਰਾਸ਼ੀਫਲ ਬਾਰੇ। ਸ਼ਨੀ ਦਾ ਨਕਸ਼ਤਰ ਚੱਲੇਗਾ, 12 ਰਾਸ਼ੀਆਂ ਤੇ ਕੀ ਪ੍ਰਭਾਵ ਪਵੇਗਾ ਤੇ ਜੋ ਚੰਦਰਮਾ ਪੂਰਾ ਦਿਨ ਕਰਕ ਰਾਸ਼ੀ ਦੇ ਵਿੱਚ ਰਹਿਣਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਐਰਿਸ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਚੰਦਰ ਚੌਥੇ ਹਾਊਸ ਦੇ ਵਿੱਚ ਰਹੇਗਾ। ਚੌਥੇ ਹਾਊਸ ਦੇ ਵਿੱਚ ਚੰਦਰਮਾ ਸ਼ੁਭ ਹੈ, ਲੇਕਿਨ ਸ਼ਨੀ ਦਾ ਨਕਸ਼ਤਰ ਚੱਲੇਗਾ। ਚੰਦਰਮਾ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਘਰ ਦੇ ਵਿੱਚ ਕੱਚੀ ਲੱਸੀ ਦਾ ਛਿੱਟਾ ਅੱਜ ਵੀ ਦਿਓ ਤੇ ਨਾਲ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਬਦਾਮ ਦੇ ਸਕਦੇ ਹੋ ਜਾਂ ਬੱਚਿਆਂ ਨੂੰ ਵੀ ਦੇ ਸਕਦੇ ਹੋ, ਤਾਂ ਕਿ ਸ਼ਨੀ ਦਾ ਨਕਸ਼ਤਰ ਵੀ ਤੁਹਾਨੂੰ ਸ਼ੁਭ ਲਾਭ ਦੇਵੇ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲੇ, ਚੰਦਰਮਾ ਥਰਡ ਹਾਊਸ ਦੇ ਵਿੱਚ ਰਹੇਗਾ ਪੂਰਾ ਦਿਨ, ਯਾਤਰਾ ਹੋ ਸਕਦੀ ਹੈ, ਯਾਤਰਾ ਤੁਹਾਡੀ ਸ਼ੁਭ ਰਹੇ, ਇਸ ਦੇ ਲਈ ਤੁਸੀਂ ਬੱਚਿਆਂ ਨੂੰ ਫਲ ਦੇ ਸਕਦੇ ਹੋ ਤਾਂ ਕਿ ਦਿਨ ਤੁਹਾਡਾ ਸ਼ੁਭ ਰਹੇ। ਨਕਸ਼ਤਰ ਤੁਹਾਡਾ ਸ਼ਨੀ ਦਾ ਚੱਲੇਗਾ ਜੋ ਕਿ ਤੁਹਾਡਾ ਮਿੱਤਰ ਹੈ। ਜੈਮਨੀ ਯਾਨੀ ਮਿਥੁਨ ਰਾਸ਼ੀ ਵਾਲੇ, ਮਿਥੁਨ ਰਾਸ਼ੀ ਵਾਲਿਆਂ ਦੇ ਜੋ ਚੰਦਰ ਹੈ ਅੱਜ ਵੀ ਸੈਕਿੰਡ ਹਾਊਸ ਦੇ ਵਿੱਚ ਰਹੇਗਾ। ਸਵੇਰ ਤੋਂ ਹੀ ਤੁਸੀਂ ਮੱਥੇ ਤੇ ਦੁੱਧ ਦਾ ਤਿਲਕ ਅੱਜ ਵੀ ਲਾਓ ਤਾਂ ਕਿ ਦੂਸਰੇ ਬੈਠਾ ਚੰਦਰ ਤੁਹਾਨੂੰ ਸ਼ੁਭ ਫਲ ਦੇਵੇ। ਤੁਹਾਡੇ ਲਗਨ ਦਾ ਮਾਲਕ 8ਵੇਂ ਬੈਠਾ ਹੈ, ਤਾਂ ਤੁਸੀਂ ਬੱਚਿਆਂ ਨੂੰ ਹਰੇ ਫਲ ਦੇ ਸਕਦੇ ਹੋ ਤਾਂ ਕਿ 8ਵੇਂ ਬੈਠਾ ਬੁੱਧ ਵੀ ਤੁਹਾਨੂੰ ਪ੍ਰੋਬਲਮ ਨਾ ਦੇਵੇ। ਕੈਂਸਰ ਯਾਨੀ ਕਰਕ ਰਾਸ਼ੀ ਤੇ ਕਰਕ ਲਗਨ ਵਾਲਿਆਂ ਦੇ ਚੰਦਰਮਾ ਅੱਜ ਵੀ ਪੂਰਾ ਦਿਨ ਲਗਨ ਦੇ ਵਿੱਚ ਰਹੇਗਾ। ਲਗਨ ਦੇ ਵਿੱਚ ਚੰਦਰਮਾ ਹੋਣ ਦੇ ਨਾਲ ਮਨ ਸ਼ਾਂਤ ਰਹੇਗਾ, ਖੁਸ਼ ਰਹੇਗਾ ਤੇ ਪੋਜ਼ਿਟਿਵਿਟੀ ਬਣੀ ਰਹੇਗੀ, ਸਿਹਤ ਵੀ ਤੁਹਾਡੀ ਵਧੀਆ ਰਹੇਗੀ। ਜੋ ਸ਼ਨੀ ਦਾ ਨਕਸ਼ਤਰ ਚੱਲੇਗਾ ਉਸ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਕਿਸੇ ਲੋੜਵੰਦ ਦੀ ਮਦਦ ਕਰ ਸਕਦੇ ਹੋ। ਕੋਈ ਵੀ ਲੋੜ ਦੀ ਚੀਜ਼ ਉਸ ਨੂੰ ਦੇਣ ਦੇ ਨਾਲ ਸ਼ਨੀ ਦਾ ਨਕਸ਼ਤਰ ਵੀ ਤੁਹਾਨੂੰ ਸ਼ੁਭ ਫਲ ਦੇਵੇਗਾ। ਲਿਓ ਯਾਨੀ ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲਿਆਂ ਦੇ ਚੰਦਰਮਾ ਅੱਜ ਵੀ 12ਵੇਂ ਹਾਊਸ ਦੇ ਵਿੱਚ ਬਣਿਆ ਰਹੇਗਾ ਤੇ ਜੋ ਨਕਸ਼ਤਰ ਸ਼ਨੀ ਦਾ ਚੱਲੇਗਾ ਉਹ ਵੀ ਤੁਹਾਡਾ ਮਿੱਤਰ ਨਹੀਂ ਹੈ। ਚੰਦਰਮਾ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਪਾਣੀ ਦੇ ਵਿੱਚ ਚਾਵਲ ਜਲ ਪ੍ਰਵਾਹ ਕਰ ਸਕਦੇ ਹੋ। ਹਸਪੀਟਲ ਦੇ ਚੱਕਰ ਨਾ ਲੱਗਣ ਤੁਹਾਡੇ, ਇਸ ਦੇ ਲਈ ਤੁਸੀਂ ਕਿਸੇ ਲੋੜਵੰਦ ਨੂੰ ਮੈਡੀਸਨ ਦਾ ਦਾਨ ਕਰ ਸਕਦੇ ਹੋ ਤਾਂ ਕਿ ਦਿਨ ਤੁਹਾਡਾ ਸ਼ੁਭ ਰਹੇ।
ਵਰਗੋ ਯਾਨੀ ਕੰਨਿਆ ਰਾਸ਼ੀ ਤੇ ਕੰਨਿਆ ਲਗਨ ਵਾਲਿਆਂ ਦੇ ਚੰਦਰਮਾ ਅੱਜ ਵੀ ਪੂਰਾ ਦਿਨ 11ਵੇਂ ਹਾਊਸ ਦੇ ਵਿੱਚ ਬਣਿਆ ਰਹੇਗਾ। ਜੋ ਨਕਸ਼ਤਰ ਚੱਲੇਗਾ ਸ਼ਨੀ ਦਾ, ਉਹ ਵੀ ਤੁਹਾਡਾ ਮਿੱਤਰ ਹੈ। 11ਵੇਂ ਹਾਊਸ ਦੇ ਵਿੱਚ ਚੰਦਰਮਾ ਤੁਹਾਨੂੰ ਸ਼ੁਭ ਲਾਭ ਦੇਵੇ, ਇਸ ਦੇ ਲਈ ਤੁਸੀਂ ਪੰਛੀਆਂ ਨੂੰ ਸਤਨਾਜਾ ਪਾ ਸਕਦੇ ਹੋ, ਕਿਉਂਕਿ 11ਵੇਂ ਬੈਠਾ ਚੰਦਰ ਹੈ ਜਿਹੜਾ ਇਨਕਮ ਦੇ ਵਿੱਚ ਵਾਧਾ ਕਰੇਗਾ। ਲਿਬਰਾ ਯਾਨੀ ਤੁਲਾ ਰਾਸ਼ੀ ਤੇ ਤੁਲਾ ਲਗਨ ਵਾਲਿਆਂ ਦੇ ਚੰਦਰ ਅੱਜ ਵੀ ਪੂਰਾ ਦਿਨ ਹੈ ਜਿਹੜਾ 10ਵੇਂ ਹਾਊਸ ਦੇ ਵਿੱਚ ਬਣਿਆ ਰਹੇਗਾ। ਤੁਸੀਂ ਕੀ ਕਰਨਾ, ਇੱਕ ਤਾਂ ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ ਤਾਂ ਕਿ 10ਵੇਂ ਬੈਠਾ ਚੰਦਰ ਤੁਹਾਨੂੰ ਸ਼ੁਭ ਐਨਰਜੀ ਦੇਵੇ, ਤੇ ਦੂਸਰਾ ਤੁਸੀਂ ਕੋਈ ਚਿੱਟੀ ਚੀਜ਼ ਦਾ ਦਾਨ ਵੀ ਧਾਰਮਿਕ ਸਥਾਨ ਤੇ ਕਰ ਸਕਦੇ ਹੋ ਜਾਂ ਚਿੱਟੀ ਮਿਠਾਈ ਵੀ ਤੁਸੀਂ ਧਾਰਮਿਕ ਸਥਾਨ ਤੇ ਦੇ ਸਕਦੇ ਹੋ ਤਾਂ ਕਿ ਦਿਨ ਤੁਹਾਡਾ ਸ਼ੁਭ ਜਾਵੇ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਤੇ ਵ੍ਰਿਸ਼ਚਿਕ ਲਗਨ ਵਾਲਿਆਂ ਦੇ ਚੰਦਰਮਾ ਜਿਹੜਾ 9ਵੇਂ ਹਾਊਸ ਦੇ ਵਿੱਚ ਬਣਿਆ ਰਹੇਗਾ। ਨਕਸ਼ਤਰ ਹੈ ਜੋ ਸ਼ਨੀ ਦਾ ਚੱਲੇਗਾ। ਨੌਵੇਂ ਚੰਦਰ ਨੂੰ ਹੋਰ ਸ਼ੁਭ ਕਰਨ ਦੇ ਲਈ ਤੇ ਨਾਲ ਸ਼ਨੀ ਦਾ ਨਕਸ਼ਤਰ ਹੈ ਤੁਹਾਨੂੰ ਪਰੇਸ਼ਾਨੀ ਨਾ ਦੇਵੇ, ਇਸ ਦੇ ਲਈ ਤੁਸੀਂ ਕੱਚੇ ਦੁੱਧ ਦੇ ਵਿੱਚ ਜੇਕਰ ਕਾਲੇ ਤਿਲ ਪਾ ਕੇ ਤੁਸੀਂ ਸ਼ਿਵਲਿੰਗ ਤੇ ਚੜਾਉਂਦੇ ਹੋ ਤਾਂ ਇਸ ਦੇ ਨਾਲ ਸ਼ਨੀ ਤੇ ਚੰਦਰ ਦੋਨੇ ਹੀ ਤੁਹਾਨੂੰ ਸ਼ੁਭ ਲਾਭ ਦੇਣਗੇ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ ਤੇ ਧਨੂ ਲਗਨ ਵਾਲਿਆਂ ਦੇ ਚੰਦਰਮਾ ਅੱਜ ਵੀ 8ਵੇਂ ਹਾਊਸ ਦੇ ਵਿੱਚ ਬਣਿਆ ਰਹੇਗਾ। ਸਿਹਤ ਦਾ ਧਿਆਨ ਰੱਖੋ, ਤੁਹਾਡੇ ਲਗਨ ਦਾ ਮਾਲਕ ਵੀ ਵਕਰੀ ਚੱਲ ਰਿਹਾ ਹੈ, ਦੂਰ ਦੀ ਯਾਤਰਾ ਨਾ ਕਰੋ। ਦੂਸਰਾ, ਤੁਸੀਂ ਪੀਲੇ ਕਲਰ ਦਾ ਰੁਮਾਲ ਆਪਣੇ ਕੋਲ ਰੱਖ ਸਕਦੇ ਹੋ। ਚੰਦਰਮਾ ਤੁਹਾਨੂੰ 8ਵੇਂ ਹਾਊਸ ਦੇ ਵਿੱਚ ਜ਼ਿਆਦਾ ਪ੍ਰੋਬਲਮ ਨਾ ਦੇਵੇ, ਇਸ ਦੇ ਲਈ ਤੁਸੀਂ ਕੱਚ ਦੇ ਬਰਤਨਾਂ ਦਾ ਇਸਤੇਮਾਲ ਨਾ ਕਰੋ ਤਾਂ ਕਿ ਚੰਦਰ 8ਵੇਂ ਬੈਠਾ ਤੁਹਾਨੂੰ ਪ੍ਰੋਬਲਮ ਨਾ ਕਰੇ। ਕੈਪਰੀਕੌਨ ਯਾਨੀ ਮਕਰ ਰਾਸ਼ੀ ਤੇ ਮਕਰ ਲਗਨ ਵਾਲਿਆਂ ਦੇ ਚੰਦਰ 7ਵੇਂ ਹਾਊਸ ਦੇ ਵਿੱਚ ਰਹੇਗਾ ਤੇ ਜੋ ਨਕਸ਼ਤਰ ਚੱਲੇਗਾ ਸ਼ਨੀ ਦਾ, ਉਹ ਵੀ ਤੁਹਾਡਾ ਮਿੱਤਰ ਹੈ, ਤੁਹਾਡੇ ਲਗਨ ਦਾ ਮਾਲਕ ਹੈ। ਸ਼ਨੀ ਵੀ ਤੁਹਾਡਾ ਸ਼ੁਭ ਚੱਲ ਰਿਹਾ ਤੀਸਰੇ ਹਾਊਸ ਦੇ ਵਿੱਚ ਤੇ ਤੁਹਾਡੇ ਲਗਨ ਦੇ ਵਿੱਚ ਵੀ ਨੇ ਜਿਹੜੇ ਮੰਗਲ ਹੈ ਉੱਚ ਦਾ ਚੱਲ ਰਿਹਾ ਹੈ, ਲੇਕਿਨ ਸੂਰਿਆ ਤੁਹਾਡੇ ਜੋ 8ਵੇਂ ਹਾਊਸ ਦਾ ਮਾਲਕ ਹੈ ਉਹ ਵੀ ਤੁਹਾਡੇ ਲਗਨ ਦੇ ਵਿੱਚ ਚੱਲ ਰਿਹਾ। ਤਾਂ ਇੱਕ ਤਾਂ ਤੁਸੀਂ ਸਿਹਤ ਦਾ ਥੋੜਾ ਧਿਆਨ ਰੱਖੋ ਤੇ ਦੂਸਰਾ ਤੁਸੀਂ ਮੱਥੇ ਤੇ ਹੀ ਸਵੇਰੇ ਤੋਂ ਦੁੱਧ ਦਾ ਤਿਲਕ ਲਾ ਸਕਦੇ ਹੋ ਤਾਂ ਕਿ ਸੱਤਵੇਂ ਬੈਠਾ ਚੰਦਰ ਤੁਹਾਨੂੰ ਐਨਰਜੀ ਸ਼ੁਭ ਦੇਵੇ। ਅਕੁਐਰੀਅਸ ਯਾਨੀ ਕੁੰਭ ਰਾਸ਼ੀ ਤੇ ਕੁੰਭ ਲਗਨ ਵਾਲਿਆਂ ਦੇ ਚੰਦਰਮਾ ਅੱਜ ਵੀ ਪੂਰਾ ਦਿਨ ਹੈ ਜਿਹੜਾ ਛੇਵੇਂ ਹਾਊਸ ਦੇ ਵਿੱਚ ਬਣਿਆ ਰਹੇਗਾ। ਛੇਵੇਂ ਹਾਊਸ ਦੇ ਵਿੱਚ ਚੰਦਰਮਾ ਹੋਣ ਦੇ ਕਾਰਨ ਥੋੜੀਆਂ ਥੋੜੀਆਂ ਮਾਨਸਿਕ ਤੌਰ ਤੇ ਪਰੇਸ਼ਾਨੀਆਂ ਰਹਿ ਸਕਦੀਆਂ ਨੇ, ਕਿਉਂਕਿ ਲਗਨ ਦੇ ਵਿੱਚ ਤੁਹਾਡੇ ਪਹਿਲਾਂ ਤੋਂ ਰਾਹੂ ਹੈ ਜਿਹੜਾ ਉਹ ਚੱਲ ਰਿਹਾ ਹੈ ਤੇ ਨਾਲ ਤੁਹਾਡੀ ਸ਼ਨੀ ਦੀ ਸਾੜ੍ਹਸਤੀ ਵੀ ਚੱਲ ਰਹੀ ਹੈ। ਲੇਕਿਨ ਸ਼ਨੀ ਦਾ ਜੋ ਨਕਸ਼ਤਰ ਚੱਲੇਗਾ ਉਹ ਤੁਹਾਡਾ ਮਿੱਤਰ ਹੈ, ਕੰਮ ਤਾਂ ਤੁਹਾਡਾ ਕੋਈ ਨਹੀਂ ਰੁਕੇਗਾ, ਲੇਕਿਨ ਚੰਦਰ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਪਾਣੀ ਦੇ ਵਿੱਚ ਦੁੱਧ ਪਾ ਕੇ ਨਹਾ ਸਕਦੇ ਹੋ ਤੇ ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ। ਤੇ ਤੀਸਰਾ, ਤੁਸੀਂ ਚਲਦੇ ਪਾਣੀ ਦੇ ਵਿੱਚ ਚਾਵਲ ਵੀ ਜਲ ਪ੍ਰਵਾਹ ਕਰ ਸਕਦੇ ਹੋ ਤਾਂ ਕਿ ਛੇਵੇਂ ਬੈਠਾ ਚੰਦਰ ਤੁਹਾਨੂੰ ਸ਼ੁਭ ਲਾਭ ਦੇਵੇ। ਪਾਈਸਸ ਯਾਨੀ ਮੀਨ ਰਾਸ਼ੀ ਤੇ ਮੀਨ ਲਗਨ ਵਾਲਿਆਂ ਦੇ ਜੋ ਚੰਦਰਮਾ ਪੰਜਵੇਂ ਹਾਊਸ ਦੇ ਵਿੱਚ ਪੂਰਾ ਦਿਨ ਬਣਿਆ ਰਹੇਗਾ। ਆਪਣੀ ਹੀ ਰਾਸ਼ੀ ਦੇ ਵਿੱਚ ਚੰਦਰਮਾ ਸ਼ੁਭ ਲਾਭ ਦੇਵੇ ਤੇ ਨਾਲ ਸ਼ਨੀ ਦਾ ਨਕਸ਼ਤਰ ਚੱਲੇਗਾ। ਸ਼ਨੀ ਪਹਿਲਾਂ ਤੋਂ ਤੁਹਾਡੇ ਲਗਨ ਦੇ ਵਿੱਚ ਚੱਲ ਰਿਹਾ ਹੈ। ਇੱਕ ਤਾਂ ਤੁਸੀਂ ਨਜ਼ਰਾਂ ਤੋਂ ਬਚ ਕੇ ਰਹੋ, ਦੂਸਰਾ ਤੁਸੀਂ ਆਪਣੇ ਕਿਸੇ ਨੂੰ ਭੇਤ ਨਾ ਦੇਵੋ ਤੀਸਰਾ, ਤੁਸੀਂ ਆਲਸ ਨਹੀਂ ਕਰਨੀ ਤਾਂ ਕਿ ਤੁਹਾਡੇ ਕੰਮਾਂ ਦੇ ਵਿੱਚ ਰੁਕਾਵਟਾਂ ਨਾ ਪੈਣ। ਦਿਨ ਤੁਹਾਡਾ ਸ਼ੁਭ ਰਹੇਗਾ। ਇਸ ਦੇ ਲਈ ਤੁਸੀਂ ਕੁੱਤੇ ਨੂੰ ਖਾਣਾ ਪਾ ਸਕਦੇ ਹੋ ਤਾਂ ਕਿ ਸ਼ਨੀ ਲਗਨ ਦੇ ਵਿੱਚ ਬੈਠਾ ਹੋਇਆ ਸ਼ਨੀ ਤੇ ਸ਼ਨੀ ਦਾ ਹੀ ਨਕਸ਼ਤਰ ਤੁਹਾਨੂੰ ਸ਼ੁਭ ਲਾਭ ਦੇਵੇ। ਜੋਤਿਸ਼ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਤੁਹਾਨੂੰ ਵਾਸਤੂ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਨਾਲ ਤੇ ਤਿਥੀਆਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਤੁਸੀਂ ਪਰਸਨਲੀ ਆਪਣੀ ਕੁੰਡਲੀ ਦਾ ਵਿਸ਼ਲੇਸ਼ਣ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ।